ਪੰਜਾਬੀ ਗਾਇਕ ਨਿੰਜਾ ਦਾ ਨਵਾਂ ਲੁੱਕ ਆਇਆ ਚਰਚਾ ਦੇ ਵਿੱਚ। ਰੈਪਰ ਬਾਦਸ਼ਾਹ ਦੇ ਨਾਲ ਕਰ ਰਹੇ ਨੇ ਨਿੰਜਾ ਦੇ ਇਸ ਲੁੱਕ ਨੂੰ ਫੈਨਸ ਕੰਪੇਅਰ। ਵੈਲ ਪੰਜਾਬੀ ਗਾਇਕ ਤੇ ਅਦਾਕਾਰ ਨਿੰਜਾ ਮਿਊਜ਼ਿਕ ਇੰਡਸਟਰੀ ਦੇ ਟੌਪ ਸਿਤਾਰਿਆਂ ਦੇ ਵਿੱਚੋਂ ਗਿਣੇ ਜਾਂਦੇ ਹਨ। ਦੱਸ ਦਈਏ ਕਿ ਕਲਾਕਾਰਾਂ ਨੇ ਆਪਣੇ ਗੀਤਾਂ ਦੇ ਨਾਲ-ਨਾਲ ਆਪਣੀ ਘੈਂਟ ਲੁੱਕ ਦੇ ਚੱਲਦੇ ਸੁਰਖੀਆਂ ਦੇ ਵਿੱਚ ਅਕਸਰ ਆ ਹੀ ਜਾਂਦੇ ਹੈ। ਉਹ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਜ਼ਰੀਏ ਅਕਸਰ ਪ੍ਰਸ਼ੰਸਕਾਂ ਦੇ ਵਿੱਚ ਐਕਟਿਵ ਰਹਿੰਦੇ ਨੇ। ਪੰਜਾਬੀ ਗਾਇਕ ਨਿੰਜਾ ਇਨ੍ਹੀਂ ਦਿਨੀਂ ਆਪਣੀ ਲੁੱਕ ਦੇ ਚੱਲਦੇ ਚਰਚਾ ਦੇ ਵਿੱਚ ਹਨ, ਜਿਸ ਨੇ ਸਭ ਦਾ ਧਿਆਨ ਆਪਣੇ ਵੱਲ ਖਿੱਚਿਆ ਹੈ। ਦਰਅਸਲ ਨਿੰਜਾ ਆਪਣੀ ਨਵੀਂ ਲੁੱਕ ਦੇ ਨਾਲ ਰੈਪਰ ਬਾਦਸ਼ਾਹ ਦੇ ਵਾਂਗ ਦਿਖਾਈ ਦੇ ਰਹੇ ਹਨ, ਜਿਸ ਦੇ ਚੱਲਦੇ ਉਹਨਾਂ ਦੀ ਤੁਲਨਾ ਬਾਦਸ਼ਾਹ ਦੇ ਨਾਲ ਕੀਤੀ ਜਾ ਰਹੀ ਹੈ। ਨਿੰਜਾ ਵੱਲੋਂ ਸੋਸ਼ਲ ਮੀਡੀਆ ਹੈਂਡਲ ਇੰਸਟਾਗ੍ਰਾਮ ਉੱਤੇ ਨਵੇਂ ਲੁੱਕ ਦੀਆਂ ਬਹੁਤ ਸਾਰੀਆਂ ਤਸਵੀਰਾਂ ਨੂੰ ਸ਼ੇਅਰ ਕੀਤਾ ਗਿਆ, ਜਿਸ ਉੱਪਰ ਪ੍ਰਸ਼ੰਸਕ ਲਗਾਤਾਰ ਪਿਆਰ ਵੀ ਬਰਸਾ ਰਹੇ ਨੇ। ਨਿੰਜਾ ਦੀਆਂ ਸ਼ਾਨਦਾਰ ਤਸਵੀਰਾਂ ਉੱਪਰ ਪ੍ਰਸ਼ੰਸਕ ਕਮੈਂਟ ਕਰਕੇ ਲਿਖ ਰਹੇ ਨੇ, ਹੌਲੀ ਹੌਲੀ ਬਾਦਸ਼ਾਹ ਬਣ ਜਾਣਾ ਬਾਬਾ ਜੀ। ਇਸ ਤੋਂ ਇਲਾਵਾ ਨਿੰਜਾ ਦੀਆਂ ਤਸਵੀਰਾਂ ਉੱਪਰ ਫੈਨਸ ਕਈ ਸਾਰੇ ਹਾਰਟ ਇਮੋਜੀਜ਼ ਵੀ ਸ਼ੇਅਰ ਕਰ ਰਹੇ ਹਨ ਤੇ ਕੁਝ ਲੋਕ ਲਿਖ ਰਹੇ ਹਨ ਘੈਂਟ ਲੁੱਕ। ਵੈਲ ਤੁਹਾਨੂੰ ਨਿੰਜਾ ਦੀ ਲੁੱਕ ਕਿਹੋ ਜਿਹੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰੋ। ਪੰਜਾਬੀ ਗਾਇਕ ਨਿੰਜਾ ਦਾ ਨਵਾਂ ਲੁੱਕ ਆਇਆ ਚਰਚਾ ਦੇ ਵਿੱਚ। ਰੈਪਰ ਬਾਦਸ਼ਾਹ ਦੇ ਨਾਲ ਕਰ ਰਹੇ ਨੇ ਨਿੰਜਾ ਦੇ ਇਸ ਲੁੱਕ ਨੂੰ ਫੈਨਸ ਕੰਪੇਅਰ। ਵੈਲ ਪੰਜਾਬੀ ਗਾਇਕ ਤੇ ਅਦਾਕਾਰ ਨਿੰਜਾ ਮਿਊਜ਼ਿਕ ਇੰਡਸਟਰੀ ਦੇ ਟੌਪ ਸਿਤਾਰਿਆਂ ਦੇ ਵਿੱਚੋਂ ਗਿਣੇ ਜਾਂਦੇ ਹਨ। ਦੱਸ ਦਈਏ ਕਿ ਕਲਾਕਾਰਾਂ ਨੇ ਆਪਣੇ ਗੀਤਾਂ ਦੇ ਨਾਲ-ਨਾਲ ਆਪਣੀ ਘੈਂਟ ਲੁੱਕ ਦੇ ਚੱਲਦੇ ਸੁਰਖੀਆਂ ਦੇ ਵਿੱਚ ਅਕਸਰ ਆ ਹੀ ਜਾਂਦੇ ਹੈ। ਉਹ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਜ਼ਰੀਏ ਅਕਸਰ ਪ੍ਰਸ਼ੰਸਕਾਂ ਦੇ ਵਿੱਚ ਐਕਟਿਵ ਰਹਿੰਦੇ ਨੇ। ਪੰਜਾਬੀ ਗਾਇਕ ਨਿੰਜਾ ਇਨ੍ਹੀਂ ਦਿਨੀਂ ਆਪਣੀ ਲੁੱਕ ਦੇ ਚੱਲਦੇ ਚਰਚਾ ਦੇ ਵਿੱਚ ਹਨ, ਜਿਸ ਨੇ ਸਭ ਦਾ ਧਿਆਨ ਆਪਣੇ ਵੱਲ ਖਿੱਚਿਆ ਹੈ। ਦਰਅਸਲ ਨਿੰਜਾ ਆਪਣੀ ਨਵੀਂ ਲੁੱਕ ਦੇ ਨਾਲ ਰੈਪਰ ਬਾਦਸ਼ਾਹ ਦੇ ਵਾਂਗ ਦਿਖਾਈ ਦੇ ਰਹੇ ਹਨ, ਜਿਸ ਦੇ ਚੱਲਦੇ ਉਹਨਾਂ ਦੀ ਤੁਲਨਾ ਬਾਦਸ਼ਾਹ ਦੇ ਨਾਲ ਕੀਤੀ ਜਾ ਰਹੀ ਹੈ। ਨਿੰਜਾ ਵੱਲੋਂ ਸੋਸ਼ਲ ਮੀਡੀਆ ਹੈਂਡਲ ਇੰਸਟਾਗ੍ਰਾਮ ਉੱਤੇ ਨਵੇਂ ਲੁੱਕ ਦੀਆਂ ਬਹੁਤ ਸਾਰੀਆਂ ਤਸਵੀਰਾਂ ਨੂੰ ਸ਼ੇਅਰ ਕੀਤਾ ਗਿਆ, ਜਿਸ ਉੱਪਰ ਪ੍ਰਸ਼ੰਸਕ ਲਗਾਤਾਰ ਪਿਆਰ ਵੀ ਬਰਸਾ ਰਹੇ ਨੇ। ਨਿੰਜਾ ਦੀਆਂ ਸ਼ਾਨਦਾਰ ਤਸਵੀਰਾਂ ਉੱਪਰ ਪ੍ਰਸ਼ੰਸਕ ਕਮੈਂਟ ਕਰਕੇ ਲਿਖ ਰਹੇ ਨੇ, ਹੌਲੀ ਹੌਲੀ ਬਾਦਸ਼ਾਹ ਬਣ ਜਾਣਾ ਬਾਬਾ ਜੀ। ਇਸ ਤੋਂ ਇਲਾਵਾ ਨਿੰਜਾ ਦੀਆਂ ਤਸਵੀਰਾਂ ਉੱਪਰ ਫੈਨਸ ਕਈ ਸਾਰੇ ਹਾਰਟ ਇਮੋਜੀਜ਼ ਵੀ ਸ਼ੇਅਰ ਕਰ ਰਹੇ ਹਨ ਤੇ ਕੁਝ ਲੋਕ ਲਿਖ ਰਹੇ ਹਨ ਘੈਂਟ ਲੁੱਕ। ਵੈਲ ਤੁਹਾਨੂੰ ਨਿੰਜਾ ਦੀ ਲੁੱਕ ਕਿਹੋ ਜਿਹੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰੋ। ਪੰਜਾਬੀ ਗਾਇਕ ਨਿੰਜਾ ਦਾ ਨਵਾਂ ਲੁੱਕ ਆਇਆ ਚਰਚਾ ਦੇ ਵਿੱਚ। ਰੈਪਰ ਬਾਦਸ਼ਾਹ ਦੇ ਨਾਲ ਕਰ ਰਹੇ ਨੇ ਨਿੰਜਾ ਦੇ ਇਸ ਲੁੱਕ ਨੂੰ ਫੈਨਸ ਕੰਪੇਅਰ।
ਵੈਲ ਪੰਜਾਬੀ ਗਾਇਕ ਤੇ ਅਦਾਕਾਰ ਨਿੰਜਾ ਮਿਊਜ਼ਿਕ ਇੰਡਸਟਰੀ ਦੇ ਟੌਪ ਸਿਤਾਰਿਆਂ ਦੇ ਵਿੱਚੋਂ ਗਿਣੇ ਜਾਂਦੇ ਹਨ। ਦੱਸ ਦਈਏ ਕਿ ਕਲਾਕਾਰਾਂ ਨੇ ਆਪਣੇ ਗੀਤਾਂ ਦੇ ਨਾਲ-ਨਾਲ ਆਪਣੀ ਘੈਂਟ ਲੁੱਕ ਦੇ ਚੱਲਦੇ ਸੁਰਖੀਆਂ ਦੇ ਵਿੱਚ ਅਕਸਰ ਆ ਹੀ ਜਾਂਦੇ ਹੈ। ਉਹ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਜ਼ਰੀਏ ਅਕਸਰ ਪ੍ਰਸ਼ੰਸਕਾਂ ਦੇ ਵਿੱਚ ਐਕਟਿਵ ਰਹਿੰਦੇ ਨੇ। ਪੰਜਾਬੀ ਗਾਇਕ ਨਿੰਜਾ ਇਨ੍ਹੀਂ ਦਿਨੀਂ ਆਪਣੀ ਲੁੱਕ ਦੇ ਚੱਲਦੇ ਚਰਚਾ ਦੇ ਵਿੱਚ ਹਨ, ਜਿਸ ਨੇ ਸਭ ਦਾ ਧਿਆਨ ਆਪਣੇ ਵੱਲ ਖਿੱਚਿਆ ਹੈ। ਦਰਅਸਲ ਨਿੰਜਾ ਆਪਣੀ ਨਵੀਂ ਲੁੱਕ ਦੇ ਨਾਲ ਰੈਪਰ ਬਾਦਸ਼ਾਹ ਦੇ ਵਾਂਗ ਦਿਖਾਈ ਦੇ ਰਹੇ ਹਨ, ਜਿਸ ਦੇ ਚੱਲਦੇ ਉਹਨਾਂ ਦੀ ਤੁਲਨਾ ਬਾਦਸ਼ਾਹ ਦੇ ਨਾਲ ਕੀਤੀ ਜਾ ਰਹੀ ਹੈ। ਨਿੰਜਾ ਵੱਲੋਂ ਸੋਸ਼ਲ ਮੀਡੀਆ ਹੈਂਡਲ ਇੰਸਟਾਗ੍ਰਾਮ ਉੱਤੇ ਨਵੇਂ ਲੁੱਕ ਦੀਆਂ ਬਹੁਤ ਸਾਰੀਆਂ ਤਸਵੀਰਾਂ ਨੂੰ ਸ਼ੇਅਰ ਕੀਤਾ ਗਿਆ, ਜਿਸ ਉੱਪਰ ਪ੍ਰਸ਼ੰਸਕ ਲਗਾਤਾਰ ਪਿਆਰ ਵੀ ਬਰਸਾ ਰਹੇ ਨੇ। ਨਿੰਜਾ ਦੀਆਂ ਸ਼ਾਨਦਾਰ ਤਸਵੀਰਾਂ ਉੱਪਰ ਪ੍ਰਸ਼ੰਸਕ ਕਮੈਂਟ ਕਰਕੇ ਲਿਖ ਰਹੇ ਨੇ, ਹੌਲੀ ਹੌਲੀ ਬਾਦਸ਼ਾਹ ਬਣ ਜਾਣਾ ਬਾਬਾ ਜੀ। ਇਸ ਤੋਂ ਇਲਾਵਾ ਨਿੰਜਾ ਦੀਆਂ ਤਸਵੀਰਾਂ ਉੱਪਰ ਫੈਨਸ ਕਈ ਸਾਰੇ ਹਾਰਟ ਇਮੋਜੀਜ਼ ਵੀ ਸ਼ੇਅਰ ਕਰ ਰਹੇ ਹਨ ਤੇ ਕੁਝ ਲੋਕ ਲਿਖ ਰਹੇ ਹਨ ਘੈਂਟ ਲੁੱਕ। ਵੈਲ ਤੁਹਾਨੂੰ ਨਿੰਜਾ ਦੀ ਲੁੱਕ ਕਿਹੋ ਜਿਹੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰੋ।